ਨਾ ਰਿਸ਼ਤੇਦਾਰ ਕੋਈ ਤੇ ਨਾ ਹੀ ਕੋਈ ਘਰ ਦਾ, ਤੁਹਾਨੂੰ ਲੱਗੇ ਕੋਈ ਤੁਹਾਡੀ ਪਰਵਾਹ ਨਹੀਂ ਕਰਦਾ। ਬਿਨਾਂ ਸਟੈਂਡ ਚੱਕੇ ਬਜ਼ਾਰ 'ਚ ਬਾਈਕ ਚਲਾਕੇ ਦੇਖੋ, ਬੀਬੀਓ ਤੁਸੀਂ ਵੀ ਥੋੜ੍ਹਾ ਜਿਹਾ ਦੁਪੱਟਾ ਲਮਕਾ ਕੇ ਦੇਖੋ। ਹਰ ਕੋਈ ਆਵਾਜ਼ ਮਾਰੂ ਭਾਈ ਸਟੈਂਡ ਤਾਂਹ ਨੂੰ ਕਰ ਲੋ, ਠੀਕ ਦੁਪੱਟਾ ਕਰੋ ਭੈਣ ਜੀ, ਨਹੀਂ ਤਾਂ ਆਜੂ ਪਰਲੋ। ਲੱਗੂ ਪਤਾ ਕਿੰਨਾ ਫਿਕਰ ਨੇ ਕਰਦੇ ਲੋਕੀ, ਇੱਕ ਗੇੜਾ ਤਾਂ ਲਾ ਕੇ ਦੇਖੋ। ਬਿਨਾਂ ਸਟੈਂਡ ਚੱਕੇ ਬਜ਼ਾਰ 'ਚ ਭਾਈ ਬਾਈਕ ਚਲਾਕੇ ਦੇਖੋ, ਬੀਬੀਓ ਤੁਸੀਂ ਵੀ ਥੋੜ੍ਹਾ ਜਿਹਾ ਦੁਪੱਟਾ ਲਮਕਾ ਕੇ ਦੇਖੋ। ਬਿਨਾਂ ਸਟੈਂਡ ਚੱਕੇ ਬਜ਼ਾਰ 'ਚ ਭਾਈ ਬਾਈਕ ਚਲਾਕੇ ਦੇਖੋ, ਬੀਬੀਓ ਤੁਸੀਂ ਵੀ ਥੋੜ੍ਹਾ ਜਿਹਾ ਦੁਪੱਟਾ ਲਮਕਾ ਕੇ ਦੇਖੋ।